ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਸਾਰੇ ਵਧੀਆ ਹੋਵੋਗੇ। ਕਈ ਮੇਰੇ ਦੋਸਤਾਂ ਦਾ, ਮਿੱਤਰਾਂ ਦੇ ਇਹ ਸਵਾਲ ਹੁੰਦੇ ਆ ਅਕਸਰ ਵੀ ਜਹਾਜ਼ ਤੇਲ ਕਿੰਨਾ ਪੀਂਦਾ ਹੈ ਤੇ ਜਹਾਜ਼ ਦੇ ਵਿੱਚ ਤੇਲ ਤੁਸੀਂ ਕਿਵੇਂ ਲੈਂਦੇ ਹੋ, ਕਿਵੇਂ ਨਹੀਂ। ਸੋ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਨਾ ਵੀ ਜਹਾਜ਼ 'ਤੇ ਅਸੀਂ ਤੇਲ ਕਿਵੇਂ ਲੈਂਦੇ ਆ, ਕਿਵੇਂ ਨਹੀਂ, ਤੇ ਕੀ ਮਤਲਬ ਕਿੰਨਾ ਕੁ ਤੇਲ ਪੀਂਦਾ, ਕਿੰਨਾ ਕੁ ਨਹੀਂ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਥੋੜ੍ਹਾ ਬਾਹਰ ਦਾ ਨਜ਼ਾਰਾ ਦਿਖਾਨਾ, ਫਿਰ ਤੁਹਾਨੂੰ ਦਿਖਾਉਂਦੇ ਆ ਤੇਲ ਦਾ ਆਪਣਾ ਪੈਟਰੋਲ ਪੰਪ ਵੀ, ਵੀ ਕਿਹੜਾ ਪੈਟਰੋਲ ਪੰਪ ਆ, ਕਿਵੇਂ ਤੇਲ ਲਈਦਾ, ਕੀ ਕੀ ਹੈਗਾ, ਕੀ ਕੀ ਨਹੀਂ। ਸੋ ਬਣੇ ਰਹੋ ਫਿਰ ਵੀਡੀਓ ਨਾਲ। ਪਹਿਲਾਂ ਦੇਖੋ ਬਾਹਰ ਦਾ ਨਜ਼ਾਰਾ, ਬਹੁਤ ਹੀ ਵਧੀਆ ਵੈਦਰ ਆ। ਪਨਾਮਾ ਕ੍ਰਾਸ ਕਰਕੇ ਕੋਰੀਆ ਚੱਲੇ ਆ ਤੇ ਜਹਾਜ਼ ਆਪਣਾ ਰੁਕ ਗਿਆ ਸੀ ਐਂਕਰ ਤੇ, ਫੇਰ ਆਪਾਂ ਲੈਣਾ ਸੀ ਬੰਕਰ। ਤੇਲ ਲੈਣ ਨੂੰ ਬੰਕਰ ਕਹਿੰਦੇ ਆ ਇੱਥੇ। ਤੇ ਆਹ ਏ ਆਪਣਾ ਪੈਟਰੋਲ ਪੰਪ, ਆਹ ਦੇਖੋ ਤੁਸੀਂ, ਇਹ ਹੈਗਾ ਜਿਵੇਂ ਕਿ ਗੱਡੀਆਂ ਹੁੰਦੀਆਂ ਉਵੇਂ ਦਾ, ਇਹਨੂੰ ਕਹਿ ਦਿੰਦੇ ਆ ਆਪਾਂ ਬੰਕਰ ਬਾਰਜ। ਇਹ ਆਪਣੇ ਜਹਾਜ਼ ਨਾਲ ਬੰਨੇ ਆ। ਆਹ ਸਾਰਾ ਤੇਲ ਦਾ ਮਤਲਬ ਇਹ ਵੱਡੇ ਜਹਾਜ਼ਾਂ 'ਚੋਂ ਇਹਦੇ ਵਿੱਚ ਲੋਡ ਕਰਦਾ ਤੇਲ, ਜਿਵੇਂ ਆਪਣੇ ਟੈਂਕਰਾਂ 'ਚ ਤੇਲ ਲੋਡ ਕਰਕੇ ਉਹ ਪੈਟਰੋਲ ਪੰਪਾਂ 'ਤੇ ਭਰਦੇ ਨੇ ਉਵੇਂ। ਤੇ ਫਿਰ ਇਹ ਆਪਣੇ ਜਹਾਜ਼ 'ਤੇ ਨਾਲ ਲੱਗਿਆ, ਮਤਲਬ ਐਵੇਂ ਸਾਰੇ ਜਹਾਜ਼ਾਂ ਦੇ ਜਿਹਨਾਂ ਇਹਨਾਂ ਨੂੰ ਇਹਨਾਂ ਤੇਲ ਦੇਣਾ, ਜਿਨ੍ਹਾਂ ਨੇ ਮਤਲਬ ਇਹਨਾਂ ਨਾਲ ਕੰਟੈਕਟ ਕਰਿਆ ਵਾ, ਤਾਂ ਇਹ ਆਉਂਦੇ ਨੇ, ਤੇਲ ਦਿੰਦੇ ਨੇ। ਸੋ ਯੂ ਐਸ 'ਚ ਆ ਤੁਹਾਨੂੰ ਪਤਾ ਵੀ ਇੱਥੇ ਤੇਲ ਮਹਿੰਗਾ ਹੈ, ਪਰ ਹੁਣ ਕੋਰੀਆ ਜਾਣ ਲਈ ਉਹਨਾਂ ਕੁ ਆਪਾਂ ਥੋੜ੍ਹਾ ਜਿਹਾ ਤੇਲ ਲੈ ਰਹੇ ਹਾਂ ਇਹਨਾਂ ਤੋਂ। ਤੇ ਸ਼ਿਪ 'ਚ mostly heavy fuel oil use ਹੁੰਦਾ, ਜੋ ਕਿ ਕੱਚਾ ਤੇਲ ਕਹਿ ਲਓ ਤੁਸੀਂ, ਉਹ ਯੂਜ਼ ਹੁੰਦਾ। ਤੇ ਜਿਹੜੇ ਜਿਨ੍ਹਾਂ ਨਾਲ ਬੱਤੀ ਆਉਂਦੀ ਆ ਆਪਣੇ ਜਹਾਜ਼ 'ਤੇ ਜਨਰੇਟਰ ਨੇ, ਉਹ ਤਿੰਨ ਚਾਰ ਜਨਰੇਟਰ ਨੇ, ਉਹਨਾਂ ਲਈ ਡੀਜ਼ਲ ਲੱਗਦਾ। ਸੋ ਡੀਜ਼ਲ ਆਪਣੇ ਕੋਲ ਹੈਗਾ ਸੀ ਅਜੇ, ਤੋਂ ਆਪਾਂ ਲੈ ਰਹੇ ਹਾਂ ਹੈਵੀ ਫਿਊਲ ਆਇਲ। ਚਲੋ ਬਣੇ ਰਹੋ ਵੀਡੀਓ ਨਾਲ, ਮੈਂ ਤੁਹਾਨੂੰ ਦਿਖਾਨਾ ਵੀ ਕਿਵੇਂ ਲੈ ਰਹੇ। ਇਹ ਐਵੇਂ ਆਪਾਂ ਰੱਸੀਆਂ ਨਾਲ ਬੰਨ੍ਹ ਲੈਂਦੇ ਹਾਂ ਇਹਨੂੰ, ਜਹਾਜ਼ ਨੂੰ, ਜਿਹੜਾ ਜਿਹੜਾ ਬਾਰਜ ਆਪਣਾ ਇਹ ਛੋਟਾ ਜਿਹਾ, ਇਹ ਆਪਣੇ ਨਾਲ ਬੰਨਿਆ ਹੋਇਆ, ਐਵੇਂ ਹੀ ਅੱਗੇ ਬੰਨਿਆ ਵਾ ਇਹ, ਫਿਰ ਪਿੱਛੇ ਬੰਨਿਆ ਵਾ ਇਹ। ਤੇ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਨਾਲ ਬੋਟ ਜੀ ਖੜੀ ਆ, ਉਹ ਬੋਟ ਨਾਲ ਇਹ ਹੁੰਦਾ। ਇਹਦੇ ਵਿੱਚ ਕੋਈ ਇੰਜਣ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹਦੇ 'ਚ ਇਕੱਲੇ ਪੰਪ ਲੱਗੇ ਹੁੰਦੇ ਨੇ। ਜਿਵੇਂ ਆਪਣੇ ਅੱਗੇ ਖੂਹਾਂ 'ਚ ਪੰਪ ਲੱਗੇ ਹੁੰਦੇ ਸੀ ਮੋਟਰ ਚਲਾਉਣ ਨੂੰ, ਮੋਟਰਾਂ ਲੱਗੀਆਂ ਹੋਈਆਂ ਸੀ, ਉਵੇਂ ਮਤਲਬ ਇਹਦੇ ਵਿੱਚ ਪੰਪ ਲੱਗੇ ਹੁੰਦੇ ਨੇ। ਤੇ ਉਹ ਜਿਹੜੀ ਛੋਟੀ ਜਿਹੀ ਬੋਟ ਆ ਉਹਦੇ ਸਹਾਰੇ ਨਾਲ ਇਹ ਚੱਲਦਾ, ਮਤਲਬ ਉਹੀ ਇਹਨੂੰ ਲੈ ਕੇ ਜਾਂਦੀ ਆ ਕਿੱਥੇ ਵੀ ਲੈ ਕੇ ਜਾਣਾ। ਸੋ ਇਹ ਸਾਰਾ ਤੇਲ ਦਾ ਜਾਣੀ ਵੀ ਇਹਦੇ ਵਿੱਚ ਸਾਰਾ ਤੇਲ ਭਰਿਆ ਇਹਨਾਂ ਨੇ। ਇਹ ਆਹ ਸਾਰਾ ਜਿਹੜਾ ਤੁਸੀਂ ਪਲੇਟਫਾਰਮ ਜਿਹਾ ਦੇਖ ਰਹੇ ਹੋ, ਸਾਰੇ 'ਚ ਤੇਲ ਆ।
ਤਾਂ ਇਹ ਆ ਗਿਆ ਆਪਣਾ ਕਨੈਕਸ਼ਨ ਵਾਲਾ ਪੁਆਇੰਟ, ਜਿਹੜਾ ਆਪਣੇ ਸ਼ਿਪ ਤੇ ਆ। ਮਤਲਬ ਜੇ ਡੀਜ਼ਲ ਲੈਣਾ, ਲੂਬ ਆਇਲ ਲੈਣਾ, ਸਾਰਿਆਂ ਅਲੱਗ ਅਲੱਗ ਆ। ਇਹ ਆਪਾਂ ਹੈਵੀ ਫਿਊਲ ਆਇਲ ਲੈ ਰਹੇ ਆ, ਇਹ ਉਹਦਾ ਕਨੈਕਸ਼ਨ ਆ। ਇਹ ਆਪਾਂ ਸੈਂਪਲ ਲਈ ਲਾਇਆ ਹੋਇਆ ਡੱਬਾ ਜਾ, because sample ਲੈਂਦੇ ਆ ਜਹਾਜ਼ ਤੇ। ਜਦੋਂ ਵੀ ਆਪਾਂ ਤੇਲ ਲੈਂਦੇ ਆ, ਜਿਹੜਾ ਵੀ ਤੇਲ ਲੈਂਦੇ ਆ, ਉਹ ਫਿਰ ਸੈਂਪਲ ਲੈਬੋਰਟਰੀ 'ਚ ਭੇਜਿਆ ਜਾਂਦਾ ਚੈੱਕ ਕਰਨ ਲਈ ਵੀ ਕਿੰਨਾ ਇਹਦੇ 'ਚ ਕੋਈ ਮਿਲਾਵਟ ਤਾਂ ਨਹੀਂ, ਕੁਛ ਨਹੀਂ। ਆਹ ਪਾਈਪ ਦੇਖੋ, ਕਿੱਡੀ ਮੋਟੀ ਪਾਈਪ ਆ। ਇਹ ਥੱਲੇ ਗਈ ਉਹਦੇ ਤੇ, ਬੰਕਰ ਬਾਰਜ ਤੇ, ਫਿਰ ਉੱਥੇ ਕਨੈਕਸ਼ਨ ਹੋਇਆ ਵਾ ਇਹਦਾ। ਸੋ ਇਦਾਂ ਤੇਲ ਆਉਂਦਾ। ਇਹ ਆਪਾਂ ਹੈਵੀ ਫਿਊਲ ਆਇਲ ਦਾ ਜੇ ਇਦਾਂ ਦਾ ਹੁੰਦਾ, ਮਤਲਬ ਜੇ ਡੀਜ਼ਲ ਲੈਣਾ ਉਹਦੀ ਅਲੱਗ ਤੋਂ ਲਾਈਨ ਹੋਊਗੀ। ਤੇ ਇੱਕ ਹੁੰਦਾ ਲੋ ਸਲਫਰ, ਲੋ ਸਲਫਰ ਯੂਜ਼ ਕਰਦੇ ਆ ਅੱਜ ਕੱਲ੍ਹ ਆਪਣਾ ਪੋਲਿਊਸ਼ਨ ਕਰਕੇ, ਉਹ ਵੀ ਸ਼ਿਪ ਤੇ ਯੂਜ਼ ਹੁੰਦਾ। ਸੋ ਤਿੰਨ ਚਾਰ ਤਰ੍ਹਾਂ ਦਾ ਫਿਊਲ ਯੂਜ਼ ਹੁੰਦਾ, ਹੈਵੀ ਆਇਲ, ਤੇਰਾ ਲੋ ਸਲਫਰ ਔਰ ਡੀਜ਼ਲ ਤੇ ਲੂਬ ਆਇਲ। ਇਹ ਸਾਰੇ ਅਲੱਗ-ਅਲੱਗ ਮਤਲਬ ਲੈਂਦੇ ਆ ਆਪਾਂ। ਸੋ ਅੱਜ ਆਪਾਂ ਲੈ ਰਹੇ ਹਾਂ ਹੈਵੀ ਫਿਊਲ ਆਇਲ ਇਸ ਬੰਕਰ ਬਾਰਜ ਤੋਂ। ਸੋ ਆਹ ਦੇਖੋ ਤੁਸੀਂ, ਪਾਈਪ ਨਾਲ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਆਹ ਪਾਈਪ ਨਾਲ ਸਾਰਾ ਤੇਲ ਇਦਾਂ ਆਉਂਦਾ। ਇਹ ਘੱਟੋ ਘੱਟ ਮਤਲਬ ਅੱਜ ਆਪਾਂ ਜਿਹੜਾ ਲੈ ਰਹੇ ਹਾਂ, ਇਹ ਸਤਾਰਾਂ ਸੌ ਮੈਟ੍ਰਿਕ ਟਨ ਲੈ ਰਹੇ ਹਾਂ ਹੈਵੀ ਫਿਊਲ ਆਇਲ, ਜਿਹਨੂੰ ਘੱਟੋ ਘੱਟ ਦਸ ਘੰਟੇ ਲੱਗ ਗਏ because ਬਹੁਤ ਸਲੋ ਸੀ। ਆਹ ਤੁਹਾਨੂੰ ਦੇਖ ਲਓ ਵੀ ਕਿੱਡੀ ਮੋਟੀ ਪਾਈਪ ਆ ਜਿਹਦੇ ਨਾਲ ਕਨੈਕਸ਼ਨ ਹੋਇਆ ਵਾ। ਇਹ ਇਹ ਕਨੈਕਸ਼ਨ ਦੋਨੇ ਪਾਸੇ ਹੁੰਦਾ ਜਹਾਜ਼ ਦੇ, ਇੱਧਰਲੇ ਪੋਰਟ ਸਾਈਡ ਵੀ ਤੇ ਸਟਾਰਬੋਰਡ ਸਾਈਡ ਵੀ, ਜਾਣੀ ਖੱਬੇ ਪਾਸੇ ਵੀ। ਤੇ ਇਹ ਹੁਣ ਜਿਹੜਾ ਸੈਂਪਲ ਲਿਆ ਸੀ ਆਪਾਂ ਨੇ, ਇਹ ਇੱਕ ਟਰਾਂਸਫਰ ਕਰ ਲਿਆ ਕੰਟੇਨਰ ਦੇ ਵਿੱਚ, ਤੇ ਹੁਣ ਆਪਾਂ ਨੇ ਇਹਨੂੰ ਇੱਕ ਡੱਬੇ 'ਚ ਪਾ ਕੇ ਰੱਖ ਲੈਣਾ ਤੇ ਉਹਦੇ ਤੇ ਸੀਲ ਲੱਗੀ ਜਾਊਗੀ, ਤੇ ਜਦੋਂ ਆਪਾਂ ਕਿਤੇ ਪਹੁੰਚਾਂਗੇ ਉੱਥੇ ਦਵਾਂਗੇ ਲੈਬੋਰਟਰੀ ਚੈੱਕ ਲਈ। ਸੋ ਇਹ ਬਾਹਰ ਜਾਊਗਾ, ਫਿਰ ਪਤਾ ਲੱਗੂਗਾ। ਤੇ ਆਪਣੇ ਦੂਸਰੇ ਪਾਸੇ ਦਾ, ਸਟਾਰਬੋਰਡ ਸਾਈਡ ਦਾ, ਜਿੱਥੇ ਬੰਨਿਆ ਹੋਇਆ ਤੁਸੀਂ ਦੇਖ ਸਕਦੇ ਹੋ ਸਾਰਾ। That means ਇੱਧਰ ਵੀ ਨਿਗਾਹ ਰੱਖਣੀ ਪੈਂਦੀ ਹੈ ਵੀ ਕਿਤੇ ਤੇਲ ਇੱਧਰੋਂ ਲੀਕ ਤਾਂ ਨਹੀਂ ਕਰਦਾ। ਸੋ ਆਹ ਬਾਹਰ ਦਾ ਨਜ਼ਾਰਾ। ਸੋ ਹੋਪ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕਿਵੇਂ ਆਪਾਂ ਤੇਲ ਲੈਂਦੇ ਆ ਜਹਾਜ਼ ਤੇ, ਕਿਵੇਂ ਨਹੀਂ। ਸੋ ਅੱਗੇ ਮਤਲਬ ਜਿਹੜਾ ਵੀ ਹੁਣ ਆਪਾਂ ਲਵਾਂਗੇ ਡੀਜ਼ਲ ਵਗੈਰਾ, ਲੂਬ ਆਇਲ, ਤਾਂ ਮੈਂ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗਾ। ਸੋ ਤੁਸੀਂ ਜਿਵੇਂ ਕਿ ਵੀਡੀਓ ਵਿੱਚ ਦੇਖਿਆ ਵੀ ਆਪਾਂ ਕਿਵੇਂ ਫਿਊਲ ਲੈਂਦੇ ਆ ਜਹਾਜ਼ ਤੇ, ਕਿਵੇਂ ਬਾਹਰ ਜਾਂਦਾ ਤੇ ਕਿਵੇਂ ਆਪਣਾ ਮੈਨੀਫੋਲਡ ਆ, ਸਾਰਾ ਕੁਝ ਤੁਹਾਨੂੰ ਮੈਂ ਦਿਖਾਇਆ। ਤੇ ਆਪਾਂ ਸੈਂਪਲ ਲੈਂਦੇ ਆ, ਸੈਂਪਲ ਲੈ ਕੇ ਭੇਜਦੇ ਆ, because ਆਪਾਂ ਚੈੱਕ ਕਰਦੇ ਆ ਵੀ ਇਹਦੇ ਵਿੱਚ ਕੁਝ ਉਹਨਾਂ ਨੇ ਮਿਲਾਵਟ ਤਾਂ ਨਹੀਂ ਕਰੀ ਵੀ, ਜਿਵੇਂ ਕਿ ਆਪਣੇ ਹੁੰਦੇ ਲੋਕਲ ਪੈਟਰੋਲ ਪੰਪਾਂ ਤੇ। ਸੋ ਇੱਥੇ ਸਾਰਾ ਕੁਝ ਚੈੱਕ ਹੁੰਦਾ, ਸਾਰਾ ਕੁਝ ਨਹੀਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੰਨਾ ਫਿਊਲ ਖਾਂਦਾ ਹੈ ਇੰਜਣ, ਕਿੰਨਾ ਨਹੀਂ। ਸੋ ਜਿਹੜਾ ਇੰਜਣ ਆ ਆਪਣਾ, ਇਹ ਜੇ ਸਪੀਡ ਤੇ ਡਿਪੈਂਡ ਕਰਦਾ ਵੀ ਆਪਣੇ ਜਹਾਜ਼ ਦੀ ਕਿੰਨੀ ਕੁ ਸਪੀਡ ਆ, ਉਹਦੇ ਹਿਸਾਬ ਨਾਲ ਖਾਂਦਾ। ਹੁਣ ਜਿਵੇਂ ਅਸੀਂ ਕੋਰੀਆ ਜਾਣਾ, ਕੋਰੀਆ ਜਾਣ ਲਈ ਆਪਣੇ ਕੋਲ ਸਤਾਰਾਂ ਕੁ ਦਿਨ ਨੇ, ਤਾਂ ਸਤਾਰਾਂ ਦਿਨ ਹੁਣ ਅੱਜ ਆਪਾਂ ਨੇ ਲਿਆ ਇਹ ਸਤਾਰਾਂ ਸਤਾਰਾਂ ਸੌ ਮੈਟ੍ਰਿਕ ਟਨ ਫਿਊਲ ਲਿਆ ਆਪਾਂ। ਤੇ ਇਹਦਾ ਜਿਹੜਾ ਯੂ ਐਸ ਦਾ ਪ੍ਰਾਈਸ ਆ ਇੱਕ ਮੈਟ੍ਰਿਕ ਟਨ ਦਾ, ਇਹ ਹੈਗਾ ਛੇ ਸੌ ਤੀਹ ਡਾਲਰ ਦੇ ਆਸ-ਪਾਸ। ਤਾਂ ਤੁਸੀਂ ਹੁਣ ਕੈਲਕੂਲੇਸ਼ਨ ਕਰ ਸਕਦੇ ਹੋ ਵੀ ਕਿੰਨਾ ਕੁ ਹੈਗਾ। ਤੋ ਆਪਾਂ ਬਹੁਤ ਘੱਟ ਕੁਆਂਟਿਟੀ ਲਈ ਆ, because ਫਿਰ ਚਾਈਨਾ ਜਾ ਕੇ ਲਵਾਂਗੇ, ਉੱਥੇ ਸ਼ਾਇਦ ਸਸਤਾ ਹੋਵੇ ਥੋੜ੍ਹਾ ਜਿਹਾ, ਤਾਂ ਕਰਕੇ ਕੰਪਨੀ ਨੇ ਉੱਥੇ ਪਲਾਨ ਕੀਤਾ ਹੋਵੇ।
ਸੋ ਗੱਲ ਕਰਦੇ ਹਾਂ ਸਤਾਰਾਂ ਸੌ ਦੀ। ਸਤਾਰਾਂ ਸੌ 'ਚੋਂ ਹੁਣ ਆਪਾਂ ਕੋਲ ਹੈਗੇ ਆ ਸਤਾਰਾਂ ਦਿਨ। ਕਈ ਵਾਰ ਵੈਦਰ ਵੀ ਖਰਾਬ ਹੁੰਦਾ। ਸੋ ਜੇ ਆਪਾਂ ਨੋਰਮਲ ਸਪੀਡ 'ਤੇ ਚੱਲਦੇ ਹਾਂ ਪੰਦਰਾਂ ਸੋਲਾਂ ਨੋਟ, ਜੋ ਕਿ ਬਣਦੀ ਆ ਆਪਣਾ ਛੱਬੀ ਸਤਾਈ ਕਿਲੋਮੀਟਰ ਪਰ ਆਰ, ਤਾਂ ਤਾਂ ਇਹ ਡੇਲੀ ਦਾ ਖਾਊਗਾ ਸੱਠ ਸੱਤਰ ਟਨ ਦੇ ਹਿਸਾਬ ਨਾਲ। ਅਤੇ ਜੇ ਆਪਾਂ ਨੂੰ ਸਪੀਡ ਇਨਕਰੀਜ਼ ਕਰਨੀ ਪੈ ਗਈ, ਇੱਕੀ ਤੋਂ ਬਾਈ ਕਰਨੀ ਪੈ ਗਈ, ਤਾਂ ਇਹ ਸੌ ਵੀ ਜਾ ਸਕਦੀ ਆ, ਸੌ ਮੈਟ੍ਰਿਕ ਟਨ ਵੀ ਜਾ ਸਕਦੀ ਹੈ ਇਹਦੀ ਕੈਪੈਸਿਟੀ। ਸੋ ਇਹ ਪੂਰਾ ਪੂਰਾ ਮਤਲਬ ਸੋਲਾਂ ਸਤਾਰਾਂ ਦਿਨ ਦਾ ਹੈਗਾ। ਸੋ ਹੁਣ ਇਹ ਤੁਸੀਂ ਦੇਖ ਲਓ ਵੀ ਘੰਟਿਆਂ ਦਾ ਕਿੰਨਾ ਤੇਲ ਖਾਂਦਾ, ਕਿੰਨਾ ਨਹੀਂ। ਸੋ ਇਹ ਹੈਵੀ ਫਿਊਲ ਆਇਲ ਸਭ ਤੋਂ ਵੱਧ ਮਹਿੰਗਾ ਫਿਊਲ ਆਇਲ ਹੁੰਦਾ ਇਹ ਆਪਣੇ ਜਹਾਜ਼ ਦਾ, ਇਹ ਮਤਲਬ ਸਸਤਾ ਨਹੀਂ ਹੁੰਦਾ। ਸੋ ਇੱਦਾਂ ਹੁਣ ਉੱਥੇ ਫੇਰ ਲਵਾਂਗੇ, ਉੱਥੇ ਲੂਬ ਆਇਲ ਵੀ ਆਊਗਾ। ਅਤੇ ਚਾਰ ਤਰ੍ਹਾਂ ਦੇ ਫਿਊਲ ਆਪਾਂ ਯੂਜ਼ ਕਰਦੇ ਹਾਂ ਮੋਸਟਲੀ। ਇੱਕ ਤਾਂ ਹੈਵੀ ਫਿਊਲ ਆਇਲ ਹੋ ਗਿਆ ਜਿਹੜਾ ਤੁਹਾਨੂੰ ਦਿਖਾਇਆ ਮੈਂ, ਇੱਕ ਡੀਜ਼ਲ ਹੋ ਗਿਆ, ਇੱਕ ਆਉਂਦਾ ਲੋ ਸਲਫਰ। ਲੋ ਸਲਫਰ ਹੁੰਦਾ ਜਿਹਦੇ ਵਿੱਚ ਕੁਆਂਟਿਟੀ ਮਤਲਬ ਪੋਲਿਊਸ਼ਨ ਦੀ ਬਹੁਤ ਘੱਟ ਹੁੰਦੀ ਹੈ, ਪੋਲਿਊਸ਼ਨ ਬਹੁਤ ਘੱਟ ਹੁੰਦਾ ਉਹਦੇ ਨਾਲ। ਮੋਸਟਲੀ ਯੂ ਐਸ ਹੋ ਗਿਆ, ਬਹੁਤ ਸਾਰੀਆਂ ਕੰਟਰੀ ਨੂੰ ਹੁਣ ਉਹ ਯੂਜ਼ ਕਰਨਾ ਪੈਂਦਾ। ਜਦੋਂ ਆਪਾਂ ਉਹ ਕੰਟਰੀ 'ਚ ਐਂਟਰ ਕਰਦੇ ਹਾਂ ਤਾਂ ਫਿਰ ਫਿਊਲ ਟਰਾਂਸਫਰ ਕਰਦੇ ਹਾਂ ਆਪਾਂ, ਤਾਂ ਫਿਰ ਮੇਨ ਇੰਜਨ ਉੱਤੇ ਚੱਲਦਾ। ਅਤੇ ਜਿਹੜਾ ਡੀਜ਼ਲ ਆ, ਆਪਣੇ ਸ਼ਿਪ 'ਤੇ ਚਾਰ ਜਨਰੇਟਰ ਨੇ, ਉਹਨਾਂ ਦੀ ਮੈਂ ਵੀਡੀਓ ਬਣਾਉਂਗਾ ਇੰਜਣ ਦੇ ਸਾਰਿਆਂ ਦੀ, ਜਦੋਂ ਵੀ ਮੈਨੂੰ ਮੌਕਾ ਮਿਲਿਆ ਮੈਂ ਬਣਾਉਂਗਾ, ਤੁਹਾਨੂੰ ਦਿਖਾਊਂਗਾ ਕਿੱਡਾ ਬੜਾ ਇੰਜਣ ਹੁੰਦਾ ਜਹਾਜ਼ ਦਾ, ਕਿੰਨੇ ਮੰਜ਼ਿਲਾਂ ਦਾ ਮਤਲਬ ਕਵਰ ਕਰ ਸਕਦਾ, ਕਿੱਡੇ ਕਿੱਡੇ ਜਨਰੇਟਰ ਹੁੰਦੇ ਨੇ, ਸਾਰਾ ਕੁਛ। ਸੋ ਉਹ ਸਾਰਾ ਮਤਲਬ ਉਹ ਜਨਰੇਟਰ ਨੇ ਜਿਹੜੇ ਉਹ ਡੀਜ਼ਲ 'ਤੇ ਮੋਸਟਲੀ ਚੱਲਦੇ ਨੇ, ਤਾਂ ਆਪਾਂ ਨੂੰ ਬੱਤੀ ਚੱਲਦੀ ਆ, ਉਰੇ ਬਿਜਲੀ ਚੱਲਦੀ ਆ ਆਪਣੇ ਸਾਰੇ ਜਹਾਜ਼ 'ਚ। ਸੋ ਫਿਰ ਲੂਬ ਆਇਲ ਹੋ ਗਿਆ, ਕਈ ਪੰਪ ਲੂਬ ਆਇਲ ਨਾਲ ਚੱਲਦੇ ਨੇ, ਅਤੇ ਸਲਫਰ ਦਾ ਮੈਂ ਤੁਹਾਨੂੰ ਦੱਸਿਆ ਤਾਂ ਇਹ ਨੇ ਹੈਗੇ। ਸੋ ਹੋਪ ਤੁਹਾਨੂੰ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਊਗੀ। ਸੋ ਤੁਹਾਡਾ ਇਹ ਵੀਰ, ਛੋਟਾ ਵੀਰ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਬਣਾ ਕੇ ਲਿਆਂਦਾ ਰਹੂਗਾ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਜ਼ਰੂਰ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।